ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ ਤੇ ਇਹ ਜਿਹੜੀ ਯੂਨੀਅਨ ਦਾ ਨਾਮ ਦੱਸ ਦਿਓ ਜਿਹੜਾ ਧਰਨਾ ਲਗਾਇਆ।
ਮੈਂ ਡਾਕਟਰ ਮੁਨੀਸ਼ ਜੁਲਕਾ। ਜਿਹੜੀ ਸਾਡੀ ਧਰਨਾ ਲੱਗ ਰਿਹਾ ਹੈ ਜਿਸ ਝੰਡੇ ਦੇ ਹੇਠ, ਉਹਦਾ ਨਾਮ ਹੈ ਜੈਕ ਜੇਏਸੀ, ਜੁਆਇੰਟ ਐਕਸ਼ਨ ਕਮੇਟੀ।
ਜਿਹੜਾ ਧਰਨਾ ਲਗਾਇਆ ਗਿਆ, ਕਿਹੜੀਆਂ ਮੰਗਾਂ ਨੇ ਤੁਹਾਡੀਆਂ, ਕੀ ਮੰਗਾਂ ਨੇ?
ਜਿਹੜੀ ਸਾਡੀ ਬਤਾਲੀ ਸਾਲ ਤੋਂ ਪੈਰਿਟੀ ਸੀ ਮੈਡੀਕੋਜ਼ ਦੇ ਨਾਲ, ਮੈਡੀਕਲ ਅਫਸਰਸ ਦੇ ਨਾਲ, ਉਹ ਸਰਕਾਰ ਨੇ ਤੋੜ ਦਿੱਤੀ ਹੈ। ਛਪੰਜਾ ਇੱਕ ਸੌ ਦਾ ਗ੍ਰੇਡ ਘਟਾ ਕੇ ਸੰਤਾਲੀ ਛੇ ਸੌ ਕਰ ਦਿੱਤਾ ਗਿਆ ਹੈ। ਐਚ ਆਰ ਏ ਔਰ ਸਾਡੀ ਡੀਏਸੀਪੀ ਜਿਹੜੀ ਹੈ, ਸਰਕਾਰ ਨੇ ਚਾਰ ਨੌਂ ਚੌਦਾਂ ਚੱਲਦੀ ਸੀ, ਉਹ ਬੰਦ ਕਰ ਦਿੱਤੀ।
ਇਸ ਧਰਨੇ ਦਾ ਕੀ ਫਾਇਦਾ ਹੋਵੇਗਾ? ਕੋਈ ਅਸਰ ਹੋ ਰਿਹਾ? ਜਿਵੇਂ ਉਹਨਾਂ ਨੇ ਦੱਸਿਆ ਪਹਿਲਾਂ ਕੋਈ ਲੋਕਲ ਨੁਮਾਇੰਦਾ ਨਹੀਂ ਆਇਆ, ਕੋਈ ਅਧਿਕਾਰੀ ਨਹੀਂ ਆਇਆ ਧਰਨਾ ਚੁਕਾਉਣ ਵਾਸਤੇ ਜਾਂ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ।
ਅਸੀਂ ਜਿਹੜਾ ਮੈਮੋਰੈਂਡਮ ਹੈ, ਅਸੀਂ ਇਹ ਸ਼ਾਂਤਮਈ ਤਰੀਕੇ ਨਾਲ ਆਪਣੇ ਆਫਿਸ ਦੇ ਅੰਦਰ ਬੈਠ ਕੇ, ਇਹ ਸਾਡਾ ਜ਼ਿਲ੍ਹੇ ਦਾ ਸਪੈਸ਼ਲਾਈਜ਼ਡ ਜਿਹੜਾ ਵੈਟਰਨਰੀ ਪੋਲੀਕਲੀਨਿਕ ਹੈ, ਅਸੀਂ ਇਹਦੇ ਅੰਦਰ ਬੈਠ ਕੇ ਜੇ ਧਰਨਾ ਮੁਜ਼ਾਹਰਾ ਕਰ ਰਹੇ ਹਾਂ। ਜੇ ਸਰਕਾਰ ਦਾ ਕੋਈ ਨੁਮਾਇੰਦਾ ਹੋਰ ਨਹੀਂ ਆਉਂਦਾ, ਅਸੀਂ ਸੜਕਾਂ ਤੇ ਉਤਰਨ ਨੂੰ ਮਜਬੂਰ ਹੋਵਾਂਗੇ।
ਕਦੋਂ ਤੱਕ ਦਾ ਟਾਈਮ ਦਿੱਤਾ ਗਿਆ?
ਅਸੀਂ ਮੈਮੋਰੈਂਡਮ ਜਿਹੜਾ ਦਿੱਤਾ ਹੈ, ਅਸੀਂ ਅਜੇ ਭੇਜਿਆ ਆਪਣੇ ਡਿਪਟੀ ਡਾਇਰੈਕਟਰ ਨੂੰ। ਸਾਡੇ ਏਡੀ ਏਪੀ ਡਾਕਟਰ ਹਰਪ੍ਰੀਤ ਸਿੰਘ ਢਿੱਲੋਂ ਸਾਡੇ ਕੋਲ ਕੱਲ੍ਹ ਮੈਮੋਰੈਂਡਮ ਲੈ ਕੇ ਗਏ ਨੇ, ਉਹਨਾਂ ਦੇ ਨਾਲ।
ਵਧੀਆ। ਡਾਕਟਰ ਸਾਹਿਬ, ਦੱਸ ਦਿਓ ਜਿਹੜਾ ਧਰਨਾ ਲਗਾਇਆ ਗਿਆ ਵਾ, ਕਿਉਂ ਲਗਾਇਆ ਗਿਆ, ਕੀ ਮੰਗਾਂ?
ਇਹ ਧਰਨਾ ਜਿਹੜਾ ਲ- ਲਗਾਇਆ ਗਿਆ, ਇਹ ਪੰਜਾਬ ਸਰਕਾਰ ਦੇ ਵਿਰੁੱਧ ਲਗਾਇਆ ਗਿਆ। ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਰਾਹੀਂ ਜਿਹੜੀ ਸਾਡੀ ਮੈਡੀਕੋਜ਼ ਦੇ ਨਾਲ ਪੇ ਪੈਰਿਟੀ ਸੀਗੀ ਮੈਡੀਕਲ ਅਫਸਰਸ ਦੇ ਨਾਲ, ਉਹ ਵੈਟਰਨਰੀ ਅਫਸਰ ਦੀ ਖਤਮ ਕਰ ਦਿੱਤੀ ਹੈ, ਜੋ ਕਿ ਸੰਵਿਧਾਨਕ ਤੌਰ ਤੇ ਜਾਂ ਜੁਡੀਸ਼ ਜਿਹੜਾ ਆਪਣੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੀ ਆਰਡਰ ਨੇ, ਉਹਦਾ ਉਲੰਘਣਾ ਨੇ ਉਲੰਘਣਾ ਹੈ। ਇਸ ਕਰਕੇ ਇਹ ਧਰਨਾ ਇਸ ਵਿਰੁੱਧ ਲਗਾਇਆ ਗਿਆ ਹੈ।
ਸਾਰੇ ਹਸਪੀਟਲ ਚੱਲ ਰਿਹਾ ਜ਼ਿਲ੍ਹੇ ਵਿੱਚ ਵੀ ਜਾਂ ਗੁਰਦਾਸਪੁਰ?
ਇਹ ਸਰ ਸਾਰੇ ਪੰਜਾਬ ਦੇ ਸਾਰੇ ਡਿਸਟ੍ਰਿਕਟ ਲੈਵਲ ਤੇ ਚੱਲ ਰਿਹਾ। ਪੋਲੀਕਲੀਨਿਕ ਸਾਰੀਆਂ ਅਸੀਂ ਬੰਦ ਕੀਤੀਆਂ ਨੇ। ਅਸੀਂ ਆਪਣੀ ਸਾਰੀ ਓਪੀਡੀ ਬੰਦ ਕੀਤੀ ਹੈ, ਐਮਰਜੈਂਸੀ ਕੇਸਿਸ ਵੀ ਅਸੀਂ ਬੰਦ ਕੀਤੇ ਹੋਏ ਨੇ।
ਜੇਕਰ ਕੋਈ ਸੀਰੀਅਸ ਆ ਜਾਂਦਾ, ਜਿਵੇਂ ਕੋਈ ਜਾਨਵਰ ਵਗੈਰਾ ਬਿਮਾਰ ਆ ਜਾਂਦਾ ਇੱਥੇ, ਫਿਰ ਵਾਪਸ ਮੋੜ ਦਿੱਤਾ ਜਾਂਦਾ ਜਾਂ ਫਿਰ
ਹਾਂਜੀ ਸਰ, ਉਹਨੂੰ ਅਸੀਂ ਵਾਪਸ ਮੋੜ ਦਿੱਤਾ ਜਾਂਦਾ ਹੈ ਤੇ ਅਸੀਂ ਉਹਦਾ ਇਲਾਜ ਨਹੀਂ ਕਰ ਰਹੇ।
ਇੱਦਾਂ ਲੱਗ ਰਿਹਾ ਆਮ ਲੋਕਾਂ ਨੂੰ ਵੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਸਰ, ਇਸ ਇਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ, ਕਿਉਂਕਿ ਇਹ ਅਸੀਂ ਦੋ ਤਿੰਨ ਸਾਲ ਤੋਂ ਲਗਾਤਾਰ ਪੰਜਾਬ ਸਰਕਾਰ ਨੂੰ ਮੈਮੋਰੈਂਡਮ ਦੇ ਰਹੇ ਹਾਂ, ਮੰਤਰੀ ਸਾਹਿਬਾਨ ਨੂੰ ਵੀ ਮਿਲ ਰਹੇ ਹਾਂ, ਆਪਣੇ ਸੈਕਟਰੀ ਸਾਹਿਬਾਨ ਨੂੰ ਵੀ ਕਿਹਾ ਤੇ ਆਪਣੇ ਡਾਇਰੈਕਟਰ ਸਾਹਿਬ ਸਾਹਿਬਾਨ ਨੂੰ ਤੇ ਆਪਣੇ ਡਿਪਟੀ ਡਾਇਰੈਕਟਰ ਸਾਹਿਬ ਜਿੰਨੇ ਵੀ ਆ ਸਾਰੇ ਡਿਸਟ੍ਰਿਕਟਸ ਦੇ, ਕਈ ਵਾਰੀ ਅਸੀਂ ਮੈਮੋਰੈਂਡਮ ਦੇ ਚੁੱਕੇ ਹਾਂ, ਪਰ ਉਹਨਾਂ ਨੇ ਸਾਡੀ ਕੋਈ ਵੀ ਗੱਲ ਨਹੀਂ ਮੰਨੀ। ਅ- ਅਖੀਰ ਤੇ ਸਾਨੂੰ ਇਸ ਮਜਬੂਰੀ ਵਿੱਚ ਇਸ ਧਰਨਾ ਲਗਾਉਣਾ ਪਿਆ ਤੇ ਲੋਕਾਂ
ਲੋਕਲ ਕੇ ਲੀਡਰ ਨਾਲ ਕੀਤਾ ਗਿਆ ਰਾਬਤਾ ਜਾਂ ਕਿਸੇ ਅਧਿਕਾਰੀ ਨਾਲ ਪ੍ਰਸ਼ਾਸਨ ਦੇ?
ਸਰ, ਲੋਕਲ ਲੈਵਲ ਤੇ ਅਸੀਂ ਆਪਣੇ ਡਿਪਟੀ ਡਾਇਰੈਕਟਰ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਗਿਆ। ਕੱਲ੍ਹ ਵੀ ਅਸੀਂ ਆਪਣੇ ਏਡੀਏਪੀ ਜੀ ਨੂੰ ਮੈਮੋਰੈਂਡਮ ਦਿੱਤਾ, ਜਿਹੜਾ ਕਿ ਉਹਨਾਂ ਨੇ ਉਸੇ ਵੇਲੇ ਹੀ ਡਾਇਰੈਕਟਰ ਐਨੀਮਲ ਹਸਬੈਂਡਰੀ ਨੂੰ ਫੈਕਸ ਕਰ ਦਿੱਤਾ।
ਧਰਨਾ ਚੁਕਾਉਣ ਸੰਬੰਧੀ ਆਇਆ ਕੋਈ ਅਧਿਕਾਰੀ ਹਾਲੇ ਤੱਕ?
ਨਹੀਂ ਸਰ, ਕੋਈ ਵੀ ਪੰਜਾਬ ਸਰਕਾਰ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਆਇਆ ਤਾਂ।
ਕਦੋਂ ਤੱਕ ਜਾਰੀ ਰਹੇਗਾ ਧਰਨਾ?
ਇਹ ਧਰਨਾ ਸਰ ਅਣਮਿੱਥੇ ਸਮੇਂ ਲਈ ਜਾਰੀ ਹੈ। ਅੱਗੇ ਸਾਡੀ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਹੈ ਪੰਜਾਬ ਦੀ, ਉਹਦੀ ਅੱਜ ਸ਼ਾਮ ਨੂੰ ਮੀਟਿੰਗ ਹੈ ਤੇ ਅੱਗੇ ਦਾ ਪ੍ਰੋਗਰਾਮ ਉਹਦੇ ਵਿੱਚ ਉਲੀਕਿਆ ਜਾਏਗਾ।
ਕਦੋਂ ਤੋਂ ਕਦੋਂ ਤੱਕ ਲੱਗਦਾ ਧਰਨਾ? ਕਿੰਨਾ ਟਾਈਮ ਲੱਗਦਾ ਧਰਨਾ ਦੇ ਲਈ?
ਸਰ, ਅਸੀਂ ਸਵੇਰੇ ਆ ਜਾਂਦੇ ਨੌਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਧਰਨਾ ਲਗਾ ਰਹੇ ਹਾਂ।